ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਮੈਂ ਉਮੀਦ ਕਰਦਾ ਮਸ਼ੀਨਰੀਆਂ ਤੁਹਾਨੂੰ ਪਸੰਦ ਆਉਣਗੀਆਂ ਤੇ ਗੱਲ ਆਪਾਂ ਪੂਰੀ ਕਰਾਂਗੇ ਆਪਣੇ ਚੈਨਲ ਦਾ। ਪਹਿਲਾਂ ਤਾਂ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ ਪੋਲੋ ਪਹੁੰਚੀ ਹੈ ਵੋਲਕਸਵੈਗਨ ਦੀ, 2010 ਮਾਡਲ ਗੱਡੀ ਹੈ, 1,60,000 ਰੁਪਿਆ ਡਿਮਾਂਡ ਹੈ। ਗੱਡੀ ਖੜੀ ਹੈ ਕਪੂਰਥਲੇ ਏਰੀਆ 'ਚ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਗੱਡੀ ਸਿਲਵਰ ਕਲਰ 'ਚ ਹੈ ਤੇ ਗੱਡੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਜੀ। ਤੁਸੀਂ ਦੇਖੋ, ਬਹੁਤ ਸ਼ੌਂਕ ਨਾਲ ਮਾਲਕ ਨੇ ਗੱਡੀ ਰੱਖੀ ਹੋਈ ਹੈ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀ ਹਾਲਤ ਬਹੁਤ ਚੰਗੀ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਬਹੁਤ ਚੰਗੀ ਹੈ ਜੀ। ਅੰਦਰ LCD ਲੱਗੀ ਹੋਈ ਹੈ। ਬਾਕੀ ਮਾਲਕ ਨੇ 1.60 ਇੱਕ ਵਾਰੀ ਕਿਹਾ, ਲੈਸ ਬੈਸ ਹੋ ਜਾਊਗਾ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਨੰਬਰ ਮਾਲਕ ਦਾ 8195003928। ਜਿਹੜੀ ਦੂਸਰੀ ਗੱਡੀ ਆਪਣੇ ਕੋਲੇ ਪਹੁੰਚੀ ਹੈ, ਸਵਿਫਟ ਡਿਜ਼ਾਇਰ ਹੈ, 2014 ਮਾਡਲ ਹੈ, ਫਸਟ ਓਨਰ ਗੱਡੀ ਹੈ, 3,95,000 ਰੁਪਇਆ ਮਾਲਕ ਨੇ ਕਿਹਾ। ਗੱਡੀ ਖੜੀ ਹੈ ਰਾਜਪੁਰਾ ਏਰੀਆ 'ਚ। ਗੱਡੀ ਕੁੱਲ 85,000 ਚੱਲੀ ਹੋਈ ਹੈ, ਨਵੇਂ ਟਾਇਰਾਂ 'ਚ ਹੈ। ਗੱਡੀ 'ਚ ਕੋਈ ਪ੍ਰੋਬਲਮ ਨਹੀਂ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ। ਚਾਰੇ ਪਾਸੋਂ ਫੋਟੋਆਂ ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋ। ਨਾ ਤਾਂ ਕੋਈ ਗੱਡੀ ਐਕਸੀਡੈਂਟਡ ਹੈ ਕਿਸੇ ਪਾਸੋਂ, ਨਾ ਕੋਈ ਡੈਮੇਜ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਰੰਗ ਪੇਂਟ ਹੋਈ ਹੈ ਬਾਅਦ 'ਚ। ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਬਹੁਤ ਚੰਗੀ ਪਈ ਹੈ ਗੱਡੀ ਤੇ ਜਾ ਕੇ ਦੇਖਣੀ ਹੋਵੇ, ਜਾ ਕੇ ਦੇਖ ਸਕਦੇ ਹੋ। 395 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ ਤੇ ਜਿਹੜੇ ਮਾਲਕ ਨੇ ਆਪ ਗੱਡੀ ਦੇ 97805 61687, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਗੱਡੀ ਪਸੰਦ ਆਵੇ। ਤੀਸਰੀ ਗੱਡੀ ਆਪਣੇ ਕੋਲੇ ਅਲਟੋ ਗੱਡੀ ਪਹੁੰਚੀ ਹੈ। ਅਲਟੋ ਹੈ, CNG ਕਰਵਾਈ ਹੋਈ ਹੈ ਤੇ ਗੱਡੀ ਖੜੀ ਹੈ ਤਲਵੰਡੀ ਸਾਬੋ ਏਰੀਆ 'ਚ। 82,000 ਰੁਪਿਆ ਮਾਲਕ ਨੇ ਮੰਗਿਆਗਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਦਿੱਲੀ ਨੰਬਰ ਹੈ ਜੀ, ਚਿੱਟੇ ਰੰਗ ਦੀ ਗੱਡੀ ਹੈ, ਫਾਸਟ ਓਨਰ ਗੱਡੀ ਹੈ ਤੇ 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਨਾ ਤਾਂ ਗੱਡੀ ਕੋਈ ਐਕਸੀਡੈਂਟਡ ਹੈ। ਬਾਕੀ ਚਾਰੇ ਪਾਸੋਂ ਜਿਵੇਂ ਕਿ ਫੋਟੋਆਂ ਮਾਲਕ ਨੇ ਦਿਖਾਈਆਂ ਤੁਹਾਡੇ ਸਾਹਮਣੇ ਆ, ਕਾਗਜ਼ ਪੱਤਰ ਜਾ ਕੇ ਦੇਖ ਸਕਦੇ ਹੋ, ਆਰਸੀ ਵਗੈਰਾ ਆਪਾਂ ਨੂੰ ਮਿਲ ਜੂਗੀ ਤੇ ਫਾਸਟ ਓਨਰ ਗੱਡੀ ਹੈ। 82,000 ਰੁਪਿਆ ਡਿਮਾਂਡ ਹੈ ਤੇ ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਜੀ ਹਰ ਪਾਸਿਓਂ ਸਾਰੀ ਚੀਜ਼ਾਂ ਦੀ, ਜਿਵੇਂ ਇੰਜਨ ਗੇਅਰ, ਮਿਊਜ਼ਿਕ ਸਿਸਟਮ ਸਾਰਾ ਕੁਝ ਵਧੀਆ ਹੈਗਾ ਤੇ ਸਾਰੇ ਫੰਕਸ਼ਨ ਵਰਕਿੰਗ 'ਚ ਨੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ। ਕਿਸੇ ਨੂੰ ਵੀ ਪਸੰਦ ਆਵੇ, ਕੋਈ ਆਹ ਗੱਡੀ ਖਰੀਦਣ ਦਾ ਚਾਹਵਾਨ ਹੈ ਤਾਂ ਨੰਬਰ 99888 71902 ਨੰਬਰ ਤੇ ਗੱਲ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਵੇ। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਤੇ ਕਿਸੇ ਕੋਲੇ ਵੀ ਗੱਡੀ ਮਸ਼ੀਨਰੀ ਕੋਈ ਵੀ ਵੇਚਣ ਵਾਸਤੇ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ।
ਹੁਣ ਆਪਾਂ ਇੱਕ ਆਲਟੋ ਹੋਰ ਗੱਡੀ ਲੈ ਕੇ ਪਹੁੰਚੇ ਤੁਹਾਡੇ ਵਾਸਤੇ। ਆਲਟੋ ਆਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ 2012 ਮਾਡਲ ਹੈ ਤੇ ਗੱਡੀ ਖੜੀ ਆ ਮਾਨਸਾ ਏਰੀਆ 'ਚ, ਮਾਨਸਾ ਨਵੇਂ ਟਾਇਰਾਂ 'ਚ, ਟਾਇਰਾਂ 'ਚ ਅਲਾਈ ਲੱਗੇ ਹੋਏ ਆ। 1.60 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। 1.60 ਇੱਕ ਵਾਰੀ ਡਿਮਾਂਡ ਹੈਗੀ। 2012 ਮਾਡਲ ਗੱਡੀ ਆ, ਅੰਦਰੋਂ ਬਹੁਤ ਚੰਗੀ ਪਈ ਆ, ਸੀਟ ਕਵਰ ਵਗੈਰਾ, ਮੈਟਿੰਗ ਸਾਰਾ ਕੁਝ ਪ੍ਰੋਪਰ ਵਧੀਆ ਹੈਗਾ। ਜਿਹੜੇ ਮੈਟਿੰਗ ਹੋਈ ਆ ਪੂਰੀ ਵਧੀਆ ਕੁਆਲਿਟੀ ਦੀ ਇਹਨਾਂ ਨੇ ਕਰਵਾਈ ਹੋਈ ਹੈ, ਨਵੀਂ ਹੋਈ ਹੈ, ਮਾਲਕ ਨੇ ਸਾਰਾ ਕੁਝ ਦੱਸਿਆ ਸੀਗਾ। 1.60 ਮੰਗ ਹੈ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ, ਕਹਿੰਦੇ ਸੀਗੇ ਰੇਟ ਦੀ ਟੈਨਸ਼ਨ ਨਾ ਲਿਓ ਤੇ ਇੱਕ ਵਾਰੀ ਆ ਕੇ ਦੇਖ ਲਿਓ, ਜੇ ਪਸੰਦ ਆਵੇ ਤਾਂ ਗੱਡੀ ਲੈ ਜਾਓ। ਬਾਕੀ ਮਾਲਕ ਨੇ ਗਰੰਟੀ ਲੈਤੀ ਹੈ, ਗੱਡੀ ਪਸੰਦ ਪਹਿਲੀ ਅੱਖੀ ਆ ਜਾਊਗੀ ਤੇ ਜਾ ਕੇ ਤੁਸੀਂ ਆਪੇ ਦੇਖ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ, ਨੋਟ ਤੁਸੀਂ ਆਪੇ ਕਰ ਲਿਓ ਜੀ। ਹੁਣ ਤੁਸੀਂ ਦੇਖ ਰਹੇ ਹੋ ਜੀ ਆਲਟੋ LXI ਇੱਕ ਹੋਰ ਗੱਡੀ। ਆਲਟੋ ਕਈ ਗੱਡੀਆਂ ਆਪਣੇ ਕੋਲੇ ਪਹੁੰਚੀਆਂ ਅੱਜ। 2009 ਮਾਡਲ ਗੱਡੀ ਆ ਜਿਹੜੀ ਤੁਸੀਂ ਦੇਖ ਰਹੇ ਹੋ ਤੇ ਆਹ ਗੱਡੀ ਖੜੀ ਆ ਸ਼੍ਰੀ ਕਰਨਪੁਰ ਏਰੀਆ 'ਚ, ਜਿਹੜਾ ਇਹਨਾਂ ਦਾ ਏਰੀਆ ਰਾਜਸਥਾਨ ਦੇ ਵਿੱਚ ਆ। ਤੇ ਆਪਾਂ ਹਰ ਏਰੀਆ 'ਚੋਂ ਐਡ ਕਰਦੇ ਹਾਂ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਗੱਡੀ ਆ, ਚਾਹੇ ਰਾਜਸਥਾਨ 'ਚ ਹੈ, ਚਾਹੇ ਹਰਿਆਣੇ 'ਚ ਹੈ, ਚਾਹੇ ਪੰਜਾਬ 'ਚ ਹੈ, ਚਾਹੇ ਕੋਠੀ ਹੈ, ਘਰ ਹੈ, ਕੋਈ ਗੱਡੀ ਆ, ਜੀਪ ਹੈ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜ ਦਿਆ ਕਰੋ। ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਹੈਗਾ। ਬਾਕੀ ਆ ਜਿਹੜੀ ਗੱਡੀ ਆ 9 ਮਾਡਲ ਹੈ, ਰੇਟ ਮਾਲਕ ਨੇ 1,40,000 ਰੁਪਇਆ ਇੱਕ ਵਾਰੀ ਕਿਹਾ ਹੈਗਾ, ਡਿਮਾਂਡ ਕੀਤੀ ਆ, ਲੈਸ ਹੋ ਜਾਊਗਾ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਆ, ਹਾਂ 1.40। ਤੇ ਕਿਸੇ ਨੂੰ ਵੀ ਪਸੰਦ ਆਵੇ ਗੱਡੀ ਤਾਂ ਜਾ ਕੇ ਦੇਖ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ, ਨੰਬਰ ਹੈ 9521067771। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਆਹ ਗੱਡੀ ਪਸੰਦ ਆਵੇ ਜੀ। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ, ਅੱਗੇ ਹੋਰ ਵੀ ਗੱਡੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਤੁਸੀਂ ਦੱਸੋ ਮੈਨੂੰ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਇੰਨੀ ਕੁ ਵੀਡੀਓ ਜਿੰਨੀ ਕਿ ਤੁਸੀਂ ਦੇਖੀ ਹੈ, ਤਾਂ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ ਜੀ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਵਿੱਚ ਜਹਾਜ਼ ਪਤਾ ਨਹੀਂ ਕਿੱਥੋਂ ਆ ਗਏ ਜੀ, ਕਾਫੀ ਗੇੜੇ ਦੇਈ ਜਾਂਦੇ ਆ। ਬਾਕੀ ਆਪਾਂ ਗੱਲ ਕਰਦੇ ਆ, ਚਲੋ ਦੇਖੀ ਜਾਊਗੀ। ਤੇ ਕਿੱਥੇ ਜੇ ਸੀਗੇ ਆਪਾਂ? ਹਾਂਜੀ, ਵੀਡੀਓ ਨੂੰ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਵੀ ਲਾਜ਼ਮੀ ਕਰ ਦਿਓ, ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਕਲਿੱਕ ਕਰ ਦਿਓ ਜੀ। ਤੇ ਚੈਨਲ ਦਾ WhatsApp number note ਜ਼ਰੂਰ ਕਰ ਲਿਆ ਕਰੋ ਜੀ, ਆਪਣਾ ਨੰਬਰ ਹੈ WhatsApp ਆਹ। ਤੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਕੁਝ ਵੀ ਵੇਚਣਾ ਹੋਵੇ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਝ ਨਹੀਂ ਹੁੰਦਾ, ਫਰੀ 'ਚ ਹੈ ਜੀ ਸਾਰਾ ਕੁਝ, ਤੁਸੀਂ ਭੇਜ ਦਿਆ ਕਰੋ ਬਸ। ਤੇ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੁਝ ਮੈਸੇਜ ਕਰਕੇ ਪੁੱਛਣ ਦੀ ਆਪਾਂ ਲੋੜ ਆ ਵੀ ਅਸੀਂ ਐਡ ਕਰਾਉਣੀ ਆ, ਤੁਸੀਂ ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ।
ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਚੈਨਲ ਦਾ, ਉਹਨੂੰ ਵੀ ਕਲਿੱਕ ਜ਼ਰੂਰ ਕਰ ਦਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਬਾਹਰ ਗਏ ਮਾਲਕ ਦੀ ਗੱਡੀ ਪਹੁੰਚੀ ਹੈ, ਆਲਟੋ ਗੱਡੀ ਆ, ਆਲਟੋ LXI 2013 model ਹੈ, 180 ਮਾਲਕ ਨੇ ਰੇਟ ਕਿਹਾ ਹੈਗਾ। ਜਲੰਧਰ ਏਰੀਆ 'ਚ ਗੱਡੀ ਖੜੀ ਹੈ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਹਾਲਤ ਤੁਸੀਂ ਦੇਖੋ ਬਹੁਤ ਚੰਗੀ ਹੈ ਜੀ, ਕੰਡੀਸ਼ਨ ਬਹੁਤ ਚੰਗੀ ਹੈ, ਨਾ ਤਾਂ ਕੋਈ ਡੈਮੇਜ ਨਾ ਕੋਈ ਐਕਸੀਡੈਂਟਡ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜਲੰਧਰ ਖੜੀ ਹੈ, 180 ਡਿਮਾਂਡ, ਇੱਕ ਵਾਰੀ ਲੈਸ ਬੈਸ ਹੋ ਜਾਊਗਾ। ਤੇ ਮਾਲਕ ਦਾ ਨੰਬਰ ਜਿਹੜਾ ਹੈਗਾ ਕਾਫੀ ਲੰਮਾ ਚੌੜਾ ਹੈਗਾ, ਦੱਸ ਤਾਂ ਮੈਂ ਸਕਦਾ ਨਹੀਂ, ਸਕਰੀਨ ਤੇ ਦੇਤਾ। ਤੁਸੀਂ ਇਹ ਜਿਹੜਾ ਨੰਬਰ ਹੈ ਇਹਨੂੰ ਸੇਵ ਕਰ ਲਿਓ ਤੇ WhatsApp ਤੇ ਫੋਨ ਕਰ ਲਿਓ ਜੀ, ਕਿਉਂਕਿ ਸਿੱਧਾ ਨੰਬਰ ਤਾਂ ਲੱਗਣਾ ਨਹੀਂ ਬਾਹਰ ਦਾ, WhatsApp ਤੇ ਗੱਲ ਤੁਹਾਡੀ ਹੋ ਜੂਗੀ। ਹੁਣ ਆਪਾਂ ਗੱਲ ਕਰਾਂਗੇ, ਇੱਕ ਆਪਣੇ ਕੋਲੇ ਮਾਰੂਤੀ 800 ਗੱਡੀ ਪਹੁੰਚੀ ਆ, 2004 ਮਾਡਲ ਗੱਡੀ ਆ, ਸਿਰਫ 45,000 ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਗੱਡੀ ਖੜੀ ਆ ਮਾਨਸਾ ਏਰੀਆ 'ਚ, ਗੱਡੀ ਵਧੀਆ ਹੈਗੀ, ਚਲਾਉਣ 'ਚ ਵਧੀਆ, ਟਾਇਰ ਵੀ ਠੀਕ ਨੇ, ਗੱਡੀ ਦੀ ਬਾਡੀ ਲਾਈਨ ਬਹੁਤ ਚੰਗੀ ਹੈ ਜੀ, ਕੋਈ ਨਾ ਤਾਂ ਡੈਮੇਜ ਨਾ ਕੋਈ ਐਕਸੀਡੈਂਟਡ ਆ। ਗੱਡੀ ਇੰਜਨ ਗੇਅਰੋਂ ਵੀ ਬਹੁਤ ਚੰਗੀ ਹੈਗੀ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ, ਤੁਸੀਂ ਗੱਲ ਆਪੇ ਕਰ ਲਿਓ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ, ਨੰਬਰ ਹੈ 9208000090, ਗੱਲ ਕਰ ਲਿਓ ਜੀ। ਬਾਕੀ ਪੂਰੀ ਆਪਾਂ ਗੱਲ ਕਰ ਹੀ ਲਈ ਤੇ ਜਹਾਜ਼ ਫੇਰ ਆ ਗਿਆ ਜੀ। ਤੇ ਵੀਡੀਓ ਮੈਨੂੰ ਲੱਗਦਾ ਬਣਾਉਣ ਨਹੀਂ ਦੇਣੀਆਂ ਨੇ, ਬਸ ਇੱਥੇ ਵੀਡੀਓ ਖਤਮ ਕਰਦੇ ਅੱਜ ਦੀ। ਤੇ ਕਿਸੇ ਕੋਲੇ ਕੋਠੀ, ਮਕਾਨ, ਘਰ ਕੁਝ ਵੀ ਹੋਵੇ ਆਪਣੇ ਕੋਲੇ ਭੇਜ ਦਿਓ। ਆਪਣਾ ਜਿਹੜਾ WhatsApp number ਹੈ ਪੂਰੇ ਤੁਸੀਂ ਨੋਟ ਕਰ ਲਓ ਸਾਰੇ ਜਣੇ ਜੀ।